ਇਹ ਪਾਣੀ ਲੋਕ ਪੀਂਦੇ ਨੇ। ਇਹ ਭਾਖੜਾ ਨਹਿਰ ਤੇ ਝੁਨੀਰ ਅਸੀਂ ਖੜੇ ਆ, ਉਹ ਆਮ ਕਾਰਾਂ ਤੇ ਵੀ ਆ ਕੇ ਉਹਦੇ ਸਪੈਸ਼ਲ ਇਹਦੇ ਵਿੱਚ ਸਮਾਨ ਡੇਗ ਕੇ ਜਾਂਦੇ ਨੇ। ਇਹ ਪਾਣੀ ਲੋਕ ਪੀਂਦੇ ਨੇ। ਇਹ ਰਹਿੰਦ ਖੂੰਹਦ ਆ, ਉਹ ਆ ਕੇ ਇਹਦੇ ਵਿੱਚ ਤੇਰ ਕੇ ਜਾਂਦੇ ਨੇ। ਇਹ ਪਾਣੀ ਲੋਕ ਪੀਂਦੇ ਨੇ।
ਬਹੁਤ ਹੀ ਸਤਿਕਾਰਯੋਗ ZAILDAR TV ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਇੱਕ ਰਿਪੋਰਟ ਲੈ ਕੇ ਹਾਜ਼ਰ ਹਾਂ ਔਰ ਇਹ ਰਿਪੋਰਟ ਜੋ ਹੈ ਪਾਣੀ ਨਾਲ ਸੰਬੰਧਿਤ ਹੈ। ਅਸੀਂ ਸਾਰੇ ਪਿਛਲੇ ਸਮੇਂ ਤੋਂ, ਲੰਮੇ ਸਮੇਂ ਤੋਂ ਇਹ ਗੱਲਾਂ ਸੁਣਦੇ ਆਏ ਹਾਂ ਕਿ ਪਾਣੀ ਪ੍ਰਦੂਸ਼ਿਤ ਹੋ ਰਿਹਾ ਹੈ, ਚਾਹੇ ਉਹ ਨਦੀਆਂ ਦਾ ਹੋਵੇ, ਨਾਲਿਆਂ ਦਾ ਹੋਵੇ, ਦਰਿਆਵਾਂ ਦਾ ਹੋਵੇ, ਨਹਿਰਾਂ ਦਾ ਹੋਵੇ, ਪਾਣੀ ਲਗਾਤਾਰ ਪ੍ਰਦੂਸ਼ਿਤ ਹੋ ਰਿਹਾ ਹੈ। ਪਰ ਅੱਜ ਇਸ ਰਿਪੋਰਟ ਦੇ ਵਿੱਚ ਜੋ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਹੈ ਮਾਨਸਾ ਜ਼ਿਲ੍ਹੇ ਦੇ ਕਸਬਾ ਝੁਨੀਰ ਦੇ ਨੇੜਿਓਂ ਭਾਖੜਾ ਨਹਿਰ ਲੰਘਦੀ ਹੈ। ਸਰਸਾ ਮਾਨਸਾ ਸੜਕ ਤੇ ਝੁਨੀਰ ਦੇ ਬਿਲਕੁਲ ਨੇੜੇ ਇਨਲਾਈਟਡ ਕਾਲਜ ਦੇ ਨਜ਼ਦੀਕ ਸਰਸਾ ਮਾਨਸਾ ਸੜਕ ਤੇ ਇੱਕ ਪੁਲ ਬਣਿਆ ਹੋਇਆ ਹੈ। ਉਸ ਪੁਲ ਦੇ ਉੱਤੇ ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਵੇਸਟ ਮਟੀਰੀਅਲ, ਘਰ ਦੀ ਸਫਾਈ ਕਰਕੇ ਲਿਫਾਫਿਆਂ ਦੇ ਵਿੱਚ ਵੇਸਟ ਮਟੀਰੀਅਲ ਪਾ ਕੇ ਉਸ ਪੁਲ ਤੇ ਆ ਕੇ ਭਾਖੜਾ ਨਹਿਰ ਦੇ ਵਿੱਚ ਸੁੱਟ ਜਾਂਦੇ ਆ। ਇਸ ਤੋਂ ਇਲਾਵਾ ਜਾਦੂ ਟੂਣਿਆਂ, ਵਹਿਮਾਂ ਭਰਮਾਂ 'ਚ ਪਏ ਲੋਕ ਤਰ੍ਹਾਂ ਤਰ੍ਹਾਂ ਦਾ ਸਮਾਨ ਹੈ ਜਿਹੜਾ ਉਹ ਉਸ ਪੁਲ ਦੇ ਉੱਪਰ ਆ ਕੇ ਭਾਖੜਾ ਨਹਿਰ ਵਿੱਚ ਸੁੱਟਦੇ ਆ। ਹੁਣ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਭਾਖੜਾ ਨਹਿਰ ਦਾ ਪਾਣੀ ਹਲਕਾ ਸਰਦੂਲਗੜ੍ਹ ਦੇ ਅਨੇਕਾਂ ਪਿੰਡਾਂ ਨੂੰ, ਦਰਜਨਾਂ ਪਿੰਡਾਂ ਨੂੰ ਪੀਣ ਵਾਸਤੇ ਜਲ ਘਰਾਂ ਵਿੱਚ ਜਾਂਦਾ ਹੈ। ਸੋ ਜਿਨ੍ਹਾਂ ਪਿੰਡਾਂ ਦਾ ਪਾਣੀ ਧਰਤੀ ਹੇਠਲਾ ਠੀਕ ਨਹੀਂ ਹੈ, ਉਹਨਾਂ ਪਿੰਡਾਂ ਦੇ ਲੋਕ ਵਾਟਰ ਵਰਕਸ ਦਾ, ਜਲ ਘਰਾਂ ਦਾ ਪਾਣੀ ਪੀਂਦੇ ਆ ਔਰ ਜਲ ਘਰਾਂ ਦੇ ਵਿੱਚ ਜੋ ਪਾਣੀ ਪਹੁੰਚਦਾ ਉਹ ਪ੍ਰਦੂਸ਼ਿਤ ਹੋ ਕੇ ਜਾਂਦਾ ਹੈ। ਉਹਦੀ ਵਜ੍ਹਾ ਕੀ ਹੈ? ਕਿਉਂਕਿ ਲੋਕ ਘਰਾਂ ਦਾ ਵੇਸਟ ਮਟੀਰੀਅਲ, ਸਮੱਗਰੀ ਹੈ ਜਿਹੜੀ ਜਾਦੂ ਟੂਣੇ ਵਾਲੀ, ਉਹ ਭਾਖੜਾ ਨਹਿਰ ਦੇ ਪੁਲ ਤੇ ਆ ਕੇ ਨਹਿਰ ਦੇ ਵਿੱਚ ਸੁੱਟਦੇ ਆ। ਇਸ ਕਰਕੇ ਲੋਕਾਂ ਦੇ ਘਰਾਂ ਤੱਕ ਪ੍ਰਦੂਸ਼ਿਤ ਪਾਣੀ ਜਾਂਦਾ ਹੈ। ਅਨੇਕਾਂ ਲੋਕ ਉਸ ਪਾਣੀ ਨੂੰ ਪੀਂਦੇ ਆ, ਭਾਖੜਾ ਨਹਿਰ ਦੇ ਪਾਣੀ ਨੂੰ ਪੀਂਦੇ ਆ। ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਦੇ ਤੇ ਗੌਰ ਕਰਨੀ ਬਣਦੀ ਹੈ ਕਿ ਭਾਖੜਾ ਨਹਿਰ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਜਾਂ ਮਟੀਰੀਅਲ ਨਾ ਸੁੱਟਿਆ ਜਾਵੇ। ਚਸ਼ਮਦੀਦ ਲੋਕ, ਉਹਨਾਂ ਦੇ ਕਹਿਣ ਮੁਤਾਬਕ ਲਿਫਾਫਿਆਂ ਨੂੰ ਭਾਖੜਾ ਨਹਿਰ ਦੇ ਵਿੱਚ ਸੁੱਟ ਕੇ ਜਾਂਦੇ ਆ। ਇੱਥੋਂ ਤੱਕ ਵੀ ਗੱਲ ਹੈ ਕਿ ਲੋਕ ਲੱਕੜ ਦਾ ਵੇਸਟ ਮਟੀਰੀਅਲ ਵੀ ਆ ਕੇ ਭਾਖੜਾ ਨਹਿਰ ਦੇ ਪਾਣੀ ਵਿੱਚ ਸੁੱਟ ਜਾਂਦੇ ਆ। ਸੋ ਇਹ ਬਹੁਤ ਮਾੜੀ ਗੱਲ ਹੈ। ਇਸ ਰਿਪੋਰਟ ਦਾ ਮਕਸਦ ਇਹੋ ਹੀ ਹੈ ਕਿ ਨਹਿਰੀ ਮਹਿਕਮੇ ਦੇ, ਪੰਜਾਬ ਸਰਕਾਰ ਦੇ, ਜ਼ਿਲ੍ਹਾ ਮਾਨਸਾ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣ ਵਾਸਤੇ ਇਹ ਰਿਪੋਰਟ ਬਣਾਈ ਗਈ ਹੈ ਕਿ ਭਾਖੜਾ ਨਹਿਰ ਦੇ ਵਿੱਚ ਜੋ ਇਸ ਤਰ੍ਹਾਂ ਦਾ ਗੰਦ ਮੰਦ ਮਟੀਰੀਅਲ ਵੇਸਟ ਸੁੱਟਿਆ ਜਾ ਰਿਹਾ ਹੈ, ਉਹਦੇ ਤੇ ਪਾਬੰਦੀ ਲਾਈ ਜਾਵੇ ਔਰ ਜੋ ਲੋਕ ਇਸ ਕੰਮ ਨੂੰ ਅੰਜਾਮ ਦਿੰਦੇ ਆ ਉਹਨਾਂ ਤੇ ਸਖਤੀ ਕੀਤੀ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਭਾਖੜਾ ਨਹਿਰ ਦੇ ਪੁਲ ਤੇ ਮੌਜੂਦ ਇੱਕ ਕਿਸਾਨ ਆਗੂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਉਹ ਕਈ ਇਸ ਤਰ੍ਹਾਂ ਦੇ ਹਾਲਾਤਾਂ ਦੇ, ਕਈ ਇਸ ਤਰ੍ਹਾਂ ਦੇ ਦ੍ਰਿਸ਼ਾਂ ਦੇ ਚਸ਼ਮਦੀਦ ਨੇ। ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਦੂਰ ਦੁਰਾਡੇ ਦੇ ਵੀ ਜੋ ਪਿੱਛੋਂ ਕਾਰਾਂ ਤੇ ਆਉਂਦੇ ਆ, ਕਾਰ ਰੋਕ ਕੇ, ਗੱਡੀ ਰੋਕ ਕੇ ਆਪਣੇ ਸਮਾਨ ਵਾਲਾ ਲਿਫਾਫਾ ਨਹਿਰ ਦੇ ਵਿੱਚ ਸੁੱਟ ਜਾਂਦੇ ਆ। ਉਸ ਕਿਸਾਨ ਆਗੂ ਨੇ ਕੀ ਮੰਗ ਕੀਤੀ ਹੈ, ਕੀ ਉਹਨਾਂ ਨੇ ਆਖਿਆ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਆਓ ਸੁਣਦੇ ਹਾਂ ਕੀ ਕਹਿਣਾ ਹੈ ਉਸ ਕਿਸਾਨ ਆਗੂ ਦਾ।
ਮੇਰਾ ਨਾਮ ਕੁਲਦੀਪ ਸਿੰਘ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਬਲਾਕ ਝਨੀਰ ਦਾ ਪ੍ਰਧਾਨ ਹਾਂ ਜੀ।
ਅੱਜ ਤੁਸੀਂ ਇਸ ਵਕਤ ਮੌਜੂਦ ਹੋ ਝੁਨੀਰ ਭਾਖੜਾ ਨਹਿਰ ਦੇ ਪੁਲ ਉੱਪਰ, ਜੋ ਸਰਸਾ ਮਾਨਸਾ ਸੜਕ ਤੇ ਸਥਿਤ ਹੈ, ਤੇ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇਖਣ ਨੂੰ ਮਿਲਿਆ ਕਿ ਲੋਕ ਘਰ ਦਾ ਵੇਸਟ ਮਟੀਰੀਅਲ ਹੈ ਜਾਂ ਜਾਦੂ ਟੂਣੇ ਵਾਲੀਆਂ ਚੀਜ਼ਾਂ ਨੇ, ਉਹਨਾਂ ਦੇ ਲਿਫਾਫੇ ਆ ਜਿਹੜੇ ਉਹ ਪਾਣੀ ਦੇ ਵਿੱਚ ਸੁੱਟ ਜਾਂਦੇ ਆ। ਕੀ ਕਹਿਣਾ ਚਾਹੁੰਦੇ ਹੋ ਇਹਦੇ ਸੰਬੰਧ ਵਿੱਚ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜੋ ਬਈ ਇਹ ਨਹਿਰ ਦਾ ਪਾਣੀ ਆ, ਭਾਖੜਾ ਨਹਿਰ ਤੇ ਝਨੀਰ ਅਸੀਂ ਖੜੇ ਆ, ਇਹ ਪਾਣੀ ਪਿੰਡਾਂ ਦੇ ਵਿੱਚ ਵਾਟਰ ਬਾਕਸਾਂ ਦੇ ਵਿੱਚ ਜਾਂਦਾ ਹੈ। ਜੋ ਇਹਦੇ ਵਿੱਚ ਰਾਹਗੀਰ ਜਿਹੜੇ ਬੱਸਾਂ ਤੇ ਟੱਪਦੇ ਨੇ ਮੁਸਾਫਰ ਜਾਂ ਊਂ ਆਮ ਕਾਰਾਂ ਤੇ ਵੀ ਆ ਕੇ ਉਹਦੇ ਸਪੈਸ਼ਲ ਇਹਦੇ ਵਿੱਚ ਸਮਾਨ ਡੇਗ ਕੇ ਜਾਂਦੇ ਨੇ। ਜੋ ਇਹ ਪਾਣੀ ਬਹੁਤ ਹੀ ਪ੍ਰਦੂਸ਼ਣ ਹੋ ਰਿਹਾ ਹੈ, ਕਿਉਂਕਿ ਇਹ ਪਾਣੀ ਲੋਕ ਪੀਂਦੇ ਨੇ। ਇਹਦੇ ਵਿੱਚ ਜਿੰਨੇ ਵੀ ਉਰੇ ਆਉਂਦੇ ਨੇ ਕੋਈ ਸਮਾਨ ਡੇਗਣ, ਸਾਰਾ ਰਹਿੰਦ ਖੂੰਹਦ ਉਹ ਆ ਕੇ ਇਹਦੇ ਵਿੱਚ ਤੇਰ ਕੇ ਜਾਂਦੇ ਨੇ। ਜੋ ਅਸੀਂ ਜੇ ਉਰੇ ਬੈਠੇ ਹੁੰਦੇ ਆ ਜਾਂ ਆਮ ਲੋਕ, ਉਹ ਹਟਾਉਂਦੇ ਵੀ ਨੇ, ਪਿੰਡਾਂ ਵਾਲੇ ਵੀ ਕਹਿੰਦੇ ਨੇ ਵੀ ਨਾ ਡੇਗੋ ਭਾਈ ਪਾਣੀ, ਇਹ ਪੀਂਦੇ ਆ। ਪਰ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਨਹਿਰੀ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਹੈ, ਨਹਿਰੀ ਐਕਸੀਅਨ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਇੱਥੇ ਡਿਊਟੀ ਲਾਉਣ, ਨਾਲ ਮੁਲਾਜ਼ਮ ਲੈਣ ਤੇ ਇੱਥੇ ਜੋ ਰੋਕਣ। ਅਸੀਂ ਜਥੇਬੰਦੀ ਉਗਰਾਹਾਂ ਵੱਲੋਂ ਮੰਗ ਕਰਦੇ ਹਾਂ ਕਿ ਇਹ ਨਹਿਰਾਂ ਦੇ ਕੰਢਿਆਂ ਦੇ ਉੱਤੇ ਡਿਊਟੀ ਲਾਉਣ, ਨਹਿਰੀ ਮਹਿਕਮੇ ਦੇ ਉਰੇ ਅਧਿਕਾਰੀ ਆ ਕੇ ਖੜਨ, ਆ ਕੇ ਇੱਥੋਂ ਲੋਕਾਂ ਨੂੰ ਰੋਕਣ, ਇਹਦੇ ਵਿੱਚ ਕੋਈ ਚੀਜ਼ ਨਾ ਡੇਗਣ ਦੇਣ।
ਇਸ ਮਾਮਲੇ 'ਚ ਤੁਸੀਂ ਨਹਿਰੀ ਵਿਭਾਗ ਦੇ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ?
ਅਸੀਂ ਐਕਸੀਅਨ ਸਾਹਿਬ ਨਾਲ ਅੱਜ ਤੋਂ 2 ਦਿਨ ਪਹਿਲਾਂ ਫੋਨ ਲਾਇਆ ਸੀ ਐਕਸੀਅਨ ਸਾਹਿਬ ਨੂੰ, ਜੋ ਨਹਿਰੀ ਮਹਿਕਮੇ ਦੇ ਐਕਸੀਅਨ ਨੇ ਮਾਨਸਾ ਜਵਾਹਰਕਾ ਕੋਠੀ ਦੇ ਵਿੱਚ, ਉਹਨਾਂ ਦੇ ਗੱਲ ਅਸੀਂ ਧਿਆਨ ਦੇ ਵਿੱਚ ਲਿਆਂਦੀ ਸੀ, ਪਰ ਹਜੇ ਤੱਕ ਕੋਈ ਉਹ ਗੱਲ ਤੇ ਅਮਲ ਨਹੀਂ ਹੋਇਆ। ਜਿਉਂ ਦੀ ਤਿਉਂ ਗੱਲ ਉਵੇਂ ਹੀ ਸਮਾਨ ਡਿੱਗ ਰਿਹਾ ਹੈ, ਜੋ ਬਹੁਤ ਹੀ ਇਹ ਮਾੜੀ ਗੱਲ ਆ। ਇਹ ਪੀਣ ਯੋਗ ਪਾਣੀ ਹੈ, ਇਹ ਕਈ ਪਿੰਡਾਂ ਦੇ ਵਾਟਰ ਬਾਕਸਾਂ ਦੇ ਵਿੱਚ ਜਾਂਦਾ ਹੈ, ਜੋ ਇਹ ਲੋਕ ਪਾਣੀ ਪੀਂਦੇ ਨੇ। ਇਹ ਅਸੀਂ ਦੁਬਾਰਾ ਫੇਰ ਮੰਗ ਕਰਦੇ ਹਾਂ ਨਹਿਰੀ ਮਹਿਕਮੇ ਦੇ ਐਕਸੀਅਨ ਤੋਂ ਕਿ ਇੱਥੇ ਜੀ ਆਪਣੇ ਝਨੀਰ ਫੱਤੇ ਜੋ ਨਹਿਰ ਹੈ ਪੁਲ ਤੇ, ਹੋਰ ਵੀ ਜਿੱਥੇ ਵੀ ਕਿਤੇ ਸੂਏ ਨਹਿਰ ਦਾ ਘੱਗਰ ਨੇ ਰੋਡ ਤੇ ਟੱਪਦੇ ਨੇ, ਉਹਨਾਂ ਦੇ ਉੱਥੇ ਜੀ ਇਹ ਰੋਕਣ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ, ਲੋਕਾਂ ਨੂੰ ਉੱਥੋਂ ਹਟਾਉਣ ਇਹ ਸਮਾਨ ਡੇਗਣਾ, ਤਾਂ ਜੋ ਪਾਣੀ ਨੂੰ ਪ੍ਰਦੂਸ਼ਣ ਹੋਣ ਤੋਂ ਬਚਾਇਆ ਜਾ ਸਕੇ।
ਸੋ ਤੁਸੀਂ ਸੁਣਿਆ ਕਿ ਚਸ਼ਮਦੀਦ ਕਿਸਾਨ ਆਗੂ ਜੋ ਅਕਸਰ ਭਾਖੜਾ ਨਹਿਰ ਦੇ ਪੁਲ ਤੇ ਲੰਘਦੇ ਟੱਪਦੇ ਬੈਠਦੇ ਆ, ਉਹਨਾਂ ਨੇ ਦੱਸਿਆ ਕਿ ਕਿਵੇਂ ਲੋਕ ਆ ਕੇ ਆਪਣੇ ਘਰਾਂ ਦਾ ਸਮਾਨ ਭਾਖੜਾ ਨਹਿਰ ਦੇ ਵਿੱਚ ਸੁੱਟ ਜਾਂਦੇ ਆ। ਸੋ ਇਸ ਕਰਕੇ ਇਹਦੇ ਤੇ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਮਾਨਸਾ, ਨਹਿਰੀ ਮਹਿਕਮਾ ਜ਼ਰੂਰ ਅਮਲ ਕਰੇ ਔਰ ਲੋਕਾਂ ਨੂੰ ਜੋ ਭਾਖੜਾ ਨਹਿਰ ਦੇ ਵਿੱਚ ਸਮਾਨ ਸੁੱਟਿਆ ਜਾ ਰਿਹਾ ਹੈ, ਉਹਨਾਂ ਨੂੰ ਰੋਕਿਆ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਰ ਇਹ ਵੀਡੀਓ ਚੰਗੀ ਲੱਗੇ, ਇਹ ਸੁਨੇਹਾ ਚੰਗਾ ਲੱਗੇ, ਤਾਂ ਇਸ ਵੀਡੀਓ ਨੂੰ ਤੁਸੀਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਦਰਿਆਵਾਂ ਦਾ, ਨਦੀਆਂ ਨਾਲਿਆਂ ਦਾ ਪਾਣੀ ਹੈ ਜਿਹੜਾ, ਉਹ ਪਵਿੱਤਰ, ਸਾਫ਼ ਸੁਥਰਾ ਤੇ ਸ਼ੁੱਧ ਬਣਿਆ ਰਹੇ। ਸੋ ਤੁਹਾਡਾ ਸਾਰਿਆਂ ਦਾ ਇਸ ਵੀਡੀਓ ਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।